ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਜੇ ਜੱਟੋ? ਅੱਛਾ ਯਾਰ, ਅੱਜ ਕੱਲ੍ਹ ਚਲੋ ਹੜ੍ਹਾਂ ਦਾ ਪਾਣੀ ਵੀ ਲੱਥਣ ਡਿਆ, ਕੋਈ ਨਹੀਂ, ਉਸੇ ਹਿਸਾਬ ਨਾਲ ਫਿਰ ਹੋਰ ਵੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਯਾਰ, ਮੈਂ ਇੱਕ ਚੀਜ਼ ਦਾ ਵੇਖਣ ਡਿਆ ਯਾਰ, ਅਸੀਂ ਤੇ ਬੜੇ ਪਛੜ ਗਏ ਵਾਕਈ ਯਾਰ। ਵਾਕਈ ਹੀ ਪਿੰਡੋਂ ਜਾਂਦੇ ਹੁੰਦੇ ਆ ਤੇ ਪਿੰਡਾਂ ਵਾਲੇ ਹੀ ਪਿਛਾਂਹ ਹੀ ਰਹਿ ਜਾਂਦੇ ਆ, ਕਈ ਵਾਰ ਨਹੀਂ ਅੱਗੇ ਲੰਘਦੇ। ਅੱਜ ਕੱਲ੍ਹ ਮੈਂ ਵੇਖਣ ਡਿਆ ਭੰਗੜੇ ਦੇ ਵਿੱਚ, ਮਤਲਬ ਕਿ ਪਤਾ ਨਹੀਂ ਆ ਜੋ ਵੀ ਤੁਸੀਂ ਫਾਲੋਅਰ ਫਾਲੋਅਰ ਜੇ ਬਣਾਉਂਦੇ ਜਾਂਦੇ, ਪੈਸੇ ਬੜੇ ਕਮਾਉਣ ਡਏ ਆ, ਇਸ ਤਰ੍ਹਾਂ ਉਸ ਤਰ੍ਹਾਂ। ਚਲੋ ਸਾਨੂੰ ਤੇ ਇਹਨਾਂ ਚੀਜ਼ਾਂ ਨਾਲ ਐਡਾ ਮੈਨੂੰ ਨਹੀਂ ਮਤਲਬ ਹੈਗਾ ਫਾਲੋਅਰ ਫਾਲੋਅਰ ਦੂਜੇ ਤੀਜੇ ਨਾਲ, ਪਰ ਬੰਦਾ ਕੋਈ ਚੀਜ਼ ਅਗਲੇ ਨੂੰ ਪੇਸ਼ ਵੀ ਕਰੇ ਨਾ, ਜੇ ਤੁਸੀਂ ਪੈਸੇ ਕਮਾਉਂਦੇ ਹੋ, ਕੋਈ ਅਗਲਿਆਂ ਨੂੰ ਜਿਹਦਾ ਆਮ ਜਨਤਾ ਵੇਖਦੀ ਹੈ, ਜਿਨ੍ਹਾਂ ਤੁਹਾਨੂੰ ਮਸ਼ਹੂਰ ਕੀਤਾ, ਉਹਨਾਂ ਨੂੰ ਕੋਈ ਟ੍ਰਿਕ ਦੱਸੋ, ਕੋਈ ਭੰਗੜੇ ਦੇ ਸਟੈਪ ਦੱਸੋ, ਕੋਈ ਵਧੀਆ ਗੱਲ ਆ, ਪਾਉਣਾ ਚਾਹੀਦਾ ਭੰਗੜਾ, ਸਿਹਤ ਵਾਸਤੇ, ਵਰਜਿਸ਼ ਵਾਸਤੇ ਬਹੁਤ ਵਧੀਆ ਵਾ। ਕਮਾਲ ਹੋ ਗਈ ਯਾਰ ਆਹ ਤੇ। ਆਹ 5-10 ਸਾਲਾਂ ਦੇ ਵਿੱਚ, 5-7 ਸਾਲਾਂ ਵਾਲੇ ਮਸ਼ਹੂਰ ਆ, ਇਹਨੇ ਲੱਖ ਲੱਖ, 2-2, 10-10 ਲੱਖ, ਮਿਲੀਅਨ, ਪਤਾ ਨਹੀਂ ਕੀ ਫਾਲੋਅਰ ਬਣੀ ਫਿਰਦੇ ਹੀ ਆ। ਤੇ ਮੈਂ ਕਈ ਬੰਦੇ ਇਹੋ ਜਿਹੇ ਵੇਖੇ ਉਹਨਾਂ ਨੂੰ ਭੰਗੜਾ ਆਉਂਦਾ ਹੀ ਨਹੀਂ। ਭੰਗੜੇ ਸਟੈਪ ਹੁੰਦੇ ਐ ਠਾਹ ਨੂੰ ਖਿੱਚਣੇ ਹੱਥਾਂ ਨੂੰ, ਉਹ ਤਾਂਹ ਨੂੰ ਮਾਰਨ ਡਏ ਆ। ਤੇ ਇਦਾਂ ਦੇ ਵੀ ਭੰਗੜੇ ਮੈਂ ਵੇਖਣ ਡਿਆ। ਭੰਗੜਾ ਤੇ ਮਸ਼ਹੂਰ ਆ ਨਾ, ਤੁਹਾਨੂੰ ਪਤਾ ਉਹਦਾ ਦੂਜੇ ਦਾ, ਪੰਮੀ ਬਾਈ ਦਾ, ਜਿਹੜਾ ਛੀ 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 ਕਰਦਾ ਹੁੰਦਾ ਹੈ। ਕਰਾਵਾਂ ਇਹਦੀ ਛੀ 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 ਛੀ?
ਜੱਟੀ 15, ਜੱਟੀ 15।
ਕਰਾਵਾਂ ਇਹਦੀ ਛੀ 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 ਛੀ? ਚਲੋ, ਸਭ ਤੋਂ ਮਸ਼ਹੂਰ ਤੇ ਭੰਗੜੇ 'ਚ ਤੁਸੀਂ ਇਹਨੂੰ ਬੰਦੇ ਨੂੰ ਮੰਨਦੇ ਰਹੇ ਜੇ ਨਾ, ਤੇ ਮੈਂ ਇਹਦੀ ਵੀ ਛੀ ਛੀ ਕਰਾ ਸਕਦਾ ਜੇ। ਚਲੋ ਸੀਨੀਅਰ ਬੰਦਾ, ਚਲੋ ਇੱਜ਼ਤ ਕਰਦੇ ਆਪਾਂ, ਰਹਿਣ ਦੋ, ਨਹੀਂ ਇਹ ਬੰਦੇ ਜਾਂਦੇ ਆਪਾਂ। ਬਾਕੀ ਕੰਪੀਟੀਸ਼ਨ 'ਚ ਨਹੀਂ ਆਪਾਂ ਕਿਸੇ ਨੂੰ ਨਿਆਂ ਦਿੰਦੇ ਹੁੰਦੇ। ਹਾਂ, ਭੰਗੜੇ ਦੇ ਵਿੱਚ ਇੱਕ ਬੰਦਾ ਮੇਰੀ ਜ਼ਿੰਦਗੀ ਦਾ ਫੇਵਰਟ ਜੀ, ਮੈਂ ਸਿਰਫ ਉਹ ਬੰਦੇ ਦਾ ਭੰਗੜਾ ਮੰਨਦਾ ਜੇ, ਕਿਉਂਕਿ ਮੇਰੇ ਤੋਂ ਸੀਨੀਅਰ ਹੀ ਉਹ। ਪਹਿਲਾਂ ਉਹ ਗੱਲ, ਅਸੀਂ ਪਿੰਡਾਂ ਵਾਲੇ ਪਿੱਛੇ ਰਹਿ ਜਾਂਦੇ ਹਾਂ, ਉਹ ਥੋੜ੍ਹਾ ਐਡਵਾਂਸ ਸੀ। ਕਿਉਂਕਿ ਮੈਂ ਕਦੀ ਤੁਹਾਨੂੰ ਅੱਗੇ ਦੱਸਿਆ ਵੀ ਮੈਂ ਕਦੀ ਦੂਜੀ ਕਤਾਰ 'ਚ ਨਹੀਂ ਖੜ੍ਹਾ ਹੋਇਆ ਕਦੀ ਵੀ, ਕਿਸੇ ਵੀ ਮਸਲਾ ਹੋਵੇ, ਧਾਰਮਿਕ ਹੋਵੇ, ਸਮਾਜਿਕ ਹੋਵੇ, ਆਰਥਿਕ ਹੋਵੇ, ਰਾਜਨੀਤਿਕ ਹੋਵੇ, ਭੂਗੋਲਿਕ ਹੋਵੇ, ਮੈਂ ਕਦੀ ਦੂਜੀ ਕਤਾਰ 'ਚ ਨਹੀਂ ਖੜ੍ਹਦਾ, ਦੂਜੀ ਤੀਜੀ 'ਚ ਨਹੀਂ ਖੜ੍ਹਦਾ, ਪਹਿਲੀ 'ਚ ਹੀ ਖੜ੍ਹਦਾ ਨਾ।
ਤੇ ਉਹ ਬੰਦੇ ਨੂੰ ਇੱਕ ਨੂੰ ਮੈਂ ਬਹੁਤ ਉਹਦੀ ਰਿਸਪੈਕਟ ਕਰਦਾ ਵਾਂ। ਭੰਗੜੇ 'ਚ ਮੈਂ ਦੁਨੀਆ ਦੇ ਵਿੱਚ ਇੱਕੋ ਬੰਦਾ ਵੇਖਿਆ ਪੂਰੇ ਪੰਜਾਬ 'ਚ ਕਿ ਮੈਂ ਮਤਲਬ ਕਿਤੇ ਭੰਗੜੇ ਉਹਦੇ ਵਰਗਾ ਮੁੰਡਾ ਪਾਉਂਦਾ ਵੇਖਿਆ ਨਹੀਂ। ਉਹ ਸੀ ਸਾਡੇ ਬਾਬਾ ਬੁੱਢਾ ਕਾਲਜ ਦਾ, ਸਾਡੇ ਤੋਂ ਪਹਿਲਾਂ ਉਹ ਪੜ੍ਹਦੇ ਰਹੇ ਇੱਥੇ ਕਾਲਜ ਤੇ ਇੱਕ ਸੀਨੀਅਰ ਸੀ ਉਹ ਮੁੰਡੇ, ਪਰਮਜੀਤ ਪੰਮ ਪੰਜਵੜ, ਭੰਗੜੇ ਦਾ ਸਭ ਤੋਂ ਬੈਸਟ, ਮੇਰਾ ਫੇਵਰਟ ਸੀ ਉਹ ਮੁੰਡਾ। ਤੇ ਵੇਖੋ ਫਿਰ ਕੁਦਰਤੀ ਜਦੋਂ ਅੱਜ ਤੋਂ 30 ਸਾਲ ਪਹਿਲਾਂ 94 ਚ ਅਸੀਂ ਕਾਲਜ ਗਏ, 95 96 ਦੇ ਵਿੱਚ ਉੱਥੇ ਭੰਗੜੇ ਭੁੰਗੜੇ ਬੰਦ ਹੋ ਗਏ ਸੀ, ਕੋਈ ਹੋ ਗਿਆ ਹੋਊਗਾ ਚੱਕਰ, ਕੋਈ ਟੀਮਾਂ ਟੂਮਾਂ ਬੰਦ ਰਹੀਆਂ 95, 96, 97 ਤੱਕ ਭੰਗੜਾ ਕੋਈ ਟੀਮ ਬੰਦ ਰਹੀ ਹੈ 3 ਕੁ ਸਾਲ। ਸਾਡੇ ਟਾਈਮ ਸਾਡੀ ਕਿਸਮਤ ਮਾੜੀ ਲਾ ਲਓ। ਤੇ ਅਸੀਂ ਫਿਰ ਆਪਣਾ ਹੀ ਢੋਲੀ ਤੋਂ ਭੰਗੜਾ ਸਿੱਖਣਾ ਸ਼ੁਰੂ ਕਰ ਲਿਆ ਸੀ। ਅਜੇ ਸ਼ੁਰੂ ਹੀ ਕੀਤਾ ਸੀ ਤੇ ਉਧਰੋਂ ਕੁਦਰਤੀ 96 ਕਿ 97 ਇੱਥੇ ਕੀ ਕਹਿੰਦੇ ਫੇਰ ਦੁਬਾਰਾ ਟੀਮ ਤਿਆਰ ਹੋਣੀ ਹੈ ਬਾਬਾ ਬੁੱਢਾ ਕਾਲਜ ਦੀ ਭੰਗੜੇ ਵਾਲੀ। ਫਿਰ ਬੜਿਆਂ ਮੁੰਡਿਆਂ ਉੱਥੇ ਟਰਾਇਲ ਦਿੱਤੇ, ਬੜਿਆਂ ਮੁੰਡਿਆਂ ਟਰਾਇਲ ਦਿੱਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਭੰਗੜਾ ਟੀਮ 'ਚ ਫਿੱਟ ਹੋ ਜਾਈਏ। ਤੇ ਮੇਰੀ ਬਾਂਹ ਵੀ ਵੇਖੋ ਕਿੰਨੇ ਬੰਦੇ ਨੇ ਫੜੀ। ਸਭ ਤੋਂ ਪਹਿਲਾਂ ਉਹ ਬੰਦੇ ਨੇ ਜਦੋਂ ਸਟੈਪ ਅਜੇ ਮੁੰਡਿਆਂ ਨੇ ਕਿੰਨੇ ਪਤਾ ਨਹੀਂ ਕਿੰਨੇ 30, 40, 50 ਮੁੰਡੇ ਹੋਣੇ ਆ, ਸਟੈਪ ਮਾਰੇ ਉਹਨਾਂ ਨੇ। ਤੇ ਮੁੰਡੇ ਤੇ ਚਾਹੀਦੇ ਸਾਰੇ 6-7 ਉਹਨਾਂ ਨੂੰ, 5-6 ਚਾਹੀਦੇ ਸੀ। ਜਦੋਂ ਇਹ ਸਟੈਪ ਮਾਰੇ, ਮੈਂ ਅਜੇ ਸਮਾਂ ਪਿਛਲੇ ਬੰਨੇ ਪਾਉਣ ਡਿਆ ਹਾਂ, ਸਟੈਪ ਉਹ ਚੈੱਕ ਹੀ ਕਰਨੇ ਸੀ। ਤੇ ਪੰਮ ਨੇ ਵਾਹਿਗੁਰੂ ਦੀ ਸਹੁੰ ਲੱਗੇ ਉੱਤੇ ਜਿੱਥੇ ਆਪਣਾ ਐਂਟਰੀ ਹੁੰਦੀ ਹੈ ਅੰਦਰ ਬਾਬਾ ਬੁੱਢੇ ਕਾਲਜ ਦੇ ਪਰਲੇ ਬੰਨਿਓ ਗੇਟ ਤੋਂ, ਉੱਥੇ ਟਰਾਇਲ ਹੋਣ ਡਿਆ ਸੀ ਤੇ ਮੇਰੀ ਭੱਜ ਕੇ ਉਹਨੇ ਬਾਂਹ ਫੜੀ ਵੀ ਇਹਨੂੰ ਮੁੰਡੇ ਨੂੰ ਅੱਗੇ ਲਿਆਓ। ਪੰਮ ਨੇ ਮੈਨੂੰ ਲਿਆਂਦਾ ਅੱਗੇ। ਫਿਰ ਉਹਨੇ ਵਿਚਾਰੇ ਨੇ ਮਿਹਨਤ ਵੀ ਕੀਤੀ, ਤਿਆਰ ਕਰਵਾਉਣ ਡਿਆ ਸੀ ਟੀਮ। ਤੇ ਫੇਰ ਪਤਾ ਨਹੀਂ ਕੀ ਉੱਥੇ ਕਾਲਜ ਦੀ ਪੈ ਗਿਆ ਰੱਟਾ, ਫੇਰ ਨਾ ਸਾਡੀ ਕਿਸਮਤ 'ਚ ਭੰਗੜੇ 'ਚ, ਕਿਉਂਕਿ ਇਹ ਪੰਮ ਉਹ ਭੰਗੜੇ ਦੇ ਵਿੱਚ ਸੀ ਜਿਹੜਾ ਅਮਰਿੰਦਰ ਗਿੱਲ ਦਾ ਵੀ ਸੀਨੀਅਰ ਹੀ ਸਮਝ ਲਓ। ਇਹ ਭੰਗੜੇ 'ਚ ਅਮਰਿੰਦਰ ਗਿੱਲ ਇਹ ਇਹਦੇ ਲਾਗੇ ਨਹੀਂ ਸੀ ਕੁਛ ਵੀ। ਤੇ ਆਹ ਜਿਹੜਾ ਆਇਆ ਸੀ ਕਾਲਾ ਡੋਰੀਆ, ਇਹ ਤੇ ਆਇਆ 1999 ਚ। ਆਹ ਕਾਲਾ ਡੋਰੀਆ 1999 ਚ ਆਇਆ ਸੀ। ਤੇ ਇਹਦੀ ਟੀਮ ਪੰਮ ਦੀ ਤੇ ਨਾਲ ਇਹਦੇ ਦੋਸਤ ਖਾਲਸਾ ਕਾਲਜ ਨਾਲ ਅਟੈਚ ਸੀ ਭੰਗੜੇ ਤੇ। ਇਹ ਬਾਬਾ ਬੁੱਢੇ ਕਾਲਜ ਵੱਲੋਂ ਵੀ ਪਾਉਂਦਾ ਰਿਹਾ ਵਾ ਤੇ ਜਾਂ ਖਾਲਸਾ ਕਾਲਜ ਵੱਲੋਂ।
ਐਵੇਂ ਹੱਸ ਕੇ ਨਾ ਲੰਘਿਆ, ਐਵੇਂ ਹੱਸ ਕੇ ਨਾ ਲੰਘਿਆ, ਐਵੇਂ ਹੱਸ ਕੇ ਨਾ ਲੰਘਿਆ ਕਰ ਨੀ, ਸਾਨੂੰ ਇਸ਼ਕ ਹੋ ਗਿਆ।
ਹਾਏ ਹਾਏ, ਸਾਨੂੰ ਇਸ਼ਕ ਹੋ ਗਿਆ, ਤੇਰੇ ਨਾਲ ਸਾਨੂੰ ਇਸ਼ਕ ਹੋ ਗਿਆ।
ਜਿੰਦ ਬਰਫ਼ ਦੇ ਵਾਂਗ ਚੱਲੀ ਕਰ ਨੀ, ਸਾਨੂੰ ਇਸ਼ਕ ਹੋ ਗਿਆ।
ਹਾਏ ਹਾਏ ਸਾਨੂੰ ਇਸ਼ਕ ਹੋ ਗਿਆ।
ਤੇਰੇ ਨਾਲ ਸਾਨੂੰ ਇਸ਼ਕ ਹੋ ਗਿਆ।
ਸੁਣ ਨੀ ਸਾਨੂੰ ਇਸ਼ਕ ਹੋ ਗਿਆ।
ਓਏ ਹੋਏ ਸਾਨੂੰ ਇਸ਼ਕ ਹੋ ਗਿਆ।
1999 ਚ ਆਹ ਕਾਲਾ ਡੋਰੀਆ 1999 ਚ ਆਇਆ ਏ। ਤੇ ਇਹਦੀ ਟੀਮ ਪੰਮ ਦੀ ਤੇ ਨਾਲ ਇਹਦੇ ਦੋਸਤ ਖਾਲਸਾ ਕਾਲਜ ਨਾਲ ਅਟੈਚ ਸੀ ਭੰਗੜੇ ਤੇ। ਇਹ ਬਾਬਾ ਬੁੱਢੇ ਕਾਲਜ ਵੱਲੋਂ ਵੀ ਪਾਉਂਦਾ ਰਿਹਾ ਵਾ ਤੇ ਜਾਂ ਖਾਲਸਾ ਕਾਲਜ ਵੱਲੋਂ ਵੀ ਲਾ ਲਓ, ਜਾਂ ਟੀਮ 'ਚ ਸੀਨੀਅਰ ਬੰਦਾ ਸੀ ਇਹ ਭੰਗੜੇ ਵਿੱਚ। ਫਿਰ ਜਦੋਂ 1999 ਦੇ ਵਿੱਚ ਕਾਲਾ ਡੋਰੀਆ ਆਇਆ ਤੇ ਜਦੋਂ ਮੈਂ ਰਾਤ ਨੂੰ ਨਵਾਂ ਸਾਲ ਦਾ ਪ੍ਰੋਗਰਾਮ ਵੇਖਿਆ, ਮੈਂ ਕਿਹਾ ਯਾਰ ਇਹ ਤਾਂ ਪੰਮ ਹੈ ਆਪਣਾ। ਇੱਕ ਅਮਰਿੰਦਰ ਗਿੱਲ ਦਾ ਸਾਨੂੰ ਇਸ਼ਕ ਹੋ ਗਿਆ, ਐਵੇਂ ਹੱਸ ਕੇ ਨਾ ਲੰਘਿਆ ਕਰ ਨੀ। ਸਭ ਤੋਂ ਫਾਸਟ ਭੰਗੜਾ ਇਹਤੇ ਗੀਤ ਤੇ ਪੈਂਦਾ ਵਾ। ਸਭ ਤੋਂ ਵਧੀਆ ਮੇਰੀ ਜ਼ਿੰਦਗੀ ਦਾ ਇਹ ਗੀਤ ਆ। ਮੁੜ ਕੇ ਅਸੀਂ ਕਿਸੇ ਸਟੇਜ ਤੇ ਵੀ ਇਸ ਗੀਤ ਤੇ ਐਕਸ਼ਨ ਸੌਂਗ ਕੀਤਾ ਸੀ 2000 ਸਨ ਚ, 25 ਸਾਲ ਪਹਿਲਾਂ। ਫਿਰ ਕਾਲਾ ਡੋਰੀਆ, ਡੋਰੀਆ ਨੀ ਡੋਰੀਆ ਤੇਰਾ ਕਾਲਾ ਡੋਰੀਆ, ਮਲਕੀਤ ਦਾ ਗਾਣਾ ਸੀ। ਉਹ 'ਚ ਵੀ ਇਹ ਪੰਮ ਸਭ ਤੋਂ ਅੱਗੇ, ਇਹਨੂੰ ਸਭ ਤੋਂ ਵੱਧ ਸਕਰੀਨ ਤੇ ਲੈਂਦੇ ਸੀ, ਫੇਸ ਸੋਹਣਾ ਸੀ, ਬਹੁਤ ਵਧੀਆ ਨੱਚਦਾ ਇਹ ਮੁੰਡਾ। ਮੈਂ ਇਹਦਾ ਭੰਗੜਾ ਮੰਨਦਾ।
ਡੋਰੀਆ ਨੀ, ਡੋਰੀਆ ਨੀ, ਡੋਰੀਆ ਨੀ, ਡੋਰੀਆ, ਤੇਰਾ ਕਾਲਾ ਡੋਰੀਆ। ਕਾਲਾ ਡੋਰੀਆ। ਡੋਰੀਆ ਨੀ ਡੋਰੀਆ, ਤੇਰਾ ਕਾਲਾ ਡੋਰੀਆ। ਕਾਲਾ ਡੋਰੀਆ। ਤੂੰ ਚੰਨ ਤੋਂ ਸੋਹਣੀ ਨੀ, ਤੇਰੇ ਜਿਹੀ ਨਾ ਹੋਣੀ ਨੀ, ਮੇਰੇ ਕੋਲ ਬਹਿ ਕੇ ਮੈਂ ਤੇਰਾ ਬਣ ਗਿਆ ਪਾਲੀ ਨੀ। ਡੋਰੀਆ ਨੀ ਡੋਰੀਆ, ਤੇਰਾ ਕਾਲਾ ਡੋਰੀਆ। ਕਾਲਾ ਡੋਰੀਆ। ਡੋਰੀਆ ਨੀ ਡੋਰੀਆ, ਤੇਰਾ ਕਾਲਾ ਡੋਰੀਆ। ਤੇਰੇ ਨੱਕ ਵਿੱਚ ਕੋਕਾ।
ਸਕਰੀਨ ਤੇ ਲੈਂਦੇ ਸੀ, ਫੇਸ ਸੋਹਣਾ ਸੀ, ਬਹੁਤ ਵਧੀਆ ਨੱਚਦਾ ਇਹ ਮੁੰਡਾ। ਮੈਂ ਇਹਦਾ ਭੰਗੜਾ ਮੰਨਦਾ ਜੇ। ਪੰਮੀ ਬਾਈ ਵੀ ਇਹਦੇ ਲਾਗੇ ਕੁਛ ਨਹੀਂ ਜੀ, ਮੇਰੀ ਨਿਗਾਹ ਦੇ ਹਿਸਾਬ ਨਾਲ। ਪਰ ਮੈਂ ਹੈਰਾਨ ਹਾਂ ਯਾਰ, ਅੱਜ ਕੱਲ੍ਹ ਮੁੰਡੇ ਭੰਗੜੇ 'ਚ, ਤੇ ਫਿਰ ਮੈਨੂੰ ਵਾਪਸੀ ਕਿਉਂ ਨਾ ਕਰਨੀ ਪਊ, ਬਾਜ ਕਿਉਂ ਨਾ ਵਾਪਸ ਉੱਡੂਗਾ। ਮੈਂ 30 ਸਾਲ ਪਹਿਲਾਂ ਭੰਗੜੇ ਦੀਆਂ ਪਹਿਲੀਆਂ ਕਤਾਰਾਂ 'ਚ ਖੜ੍ਹਦਾ ਨਾ, ਦੂਰਦਰਸ਼ਨ ਜਲੰਧਰ ਦੇ ਉੱਤੇ ਜਾ ਕੇ ਭੰਗੜਾ ਪਾਉਣਾ ਤੇ ਪਹਿਲੀ ਕਤਾਰ 'ਚ ਆਪਣਾ ਨਾਮ ਹੁੰਦਾ ਸੀ ਵੀ ਪਹਿਲੇ ਨੰਬਰ ਤੇ ਮੈਂ ਪਾਉਣਾ, ਮੇਰੇ ਨਾਲ ਜਿਹੜੀਆਂ ਮਰਜ਼ੀ ਕੋਈ ਜੋਟੀ ਬਣ ਜਾਏ।
ਤੇ ਗੱਲ ਕਰਦੇ ਆਂ ਵੀ ਇੰਨੇ ਅਸੀਂ ਫੇਵਰਟ ਅੱਜ ਤੋਂ 30 ਸਾਲ ਪਹਿਲਾਂ ਭੰਗੜੇ ਵਾਲੇ, ਤੇ ਸਾਨੂੰ ਕੋਈ ਮੌਕਾ ਹੀ ਨਹੀਂ ਬਣਿਆ। ਉਹ ਗੱਲ, ਅਸੀਂ ਪਿੰਡਾਂ ਦੇ ਪਿੱਛੇ ਰਹਿ ਗਏ, ਪਿੰਡਾਂ ਵਾਲੇ ਸ਼ਹਿਰ ਨਹੀਂ ਪਹੁੰਚਦੇ। ਅਸੀਂ ਬਾਬਾ ਬੁੱਢੇ ਕਾਲਜ ਹੀ ਪਹਿਲਾਂ ਪਿੰਡੋਂ ਟਾਂਗਿਆਂ ਤੇ ਚੜ੍ਹਨਾ, ਫਿਰ ਬਾਬਾ ਬੁੱਢੇ ਕਾਲਜ ਗੇਟ ਤੋਂ ਟਾਂਗਿਆਂ ਤੇ ਚੜ੍ਹਨਾ, ਤੇ ਅਸੀਂ ਕਿੱਥੇ ਜਾਣਾ ਸੀ ਸ਼ਹਿਰ? ਅਸੀਂ ਅਮਰਿੰਦਰ ਗਿੱਲ ਦੀ ਟੀਮ ਦੇ ਨਾਲ ਭੰਗੜਾ ਪਾਉਣਾ ਸੀ। ਮੈਨੂੰ ਤੇ ਇਸ ਗੱਲ ਦੀ ਪਰੇਸ਼ਾਨੀ ਹੋ ਗਈ। ਮੈਂ ਲੈ ਯਾਰ, ਪੰਮ ਨੇ ਤੇ ਮੈਨੂੰ ਕੱਢਿਆ ਸੀ ਉਦੋਂ ਟ੍ਰਾਇਲਾਂ ਦੇ ਵਿੱਚ। ਚੱਲ ਜਿਸ ਤਰ੍ਹਾਂ ਵੀ ਆ, ਮਾੜੀ ਮਿਹਨਤ ਕਰਦਾ ਨਾਲ ਰਹਿੰਦਾ, ਹੋ ਸਕਦਾ ਮੈਂ ਉਹ ਗਲਤੀ ਕਰ ਬੈਠਾ ਬਾਬਾ ਬੁੱਢੇ ਕਾਲਜ ਐਡਮਿਸ਼ਨ ਫੁੱਫੜ ਦੇ ਚੱਕਰ 'ਚ। ਉਹ ਫੁੱਫੜ ਪ੍ਰੋਫੈਸਰ ਸੀ। ਵੈਸੇ ਮੈਂ ਖਾਲਸਾ ਕਾਲਜ ਹੀ ਜਾਣਾ ਸੀ, ਥੋੜ੍ਹੀ ਜਿਹੀ ਪਿੱਛੋਂ ਸਪੋਰਟ ਨਹੀਂ ਹੈਗੀ, ਜਿਵੇਂ ਉਹਨਾਂ ਦਿਨਾਂ 'ਚ ਪਤਾ ਨਹੀਂ, ਜੇ ਕਿਤੇ ਖਾਲਸਾ ਕਾਲਜ ਮੈਂ ਹੁੰਦਾ ਫਿਰ ਤੇ ਫਿਰ ਮੈਂ ਤੇ ਪੰਮ ਹੁੰਦੇ ਇੱਕ ਬੰਨੇ ਤੇ ਅਮਰਿੰਦਰ ਗਿੱਲ ਦੇ ਪਿੱਛੇ ਹੋ ਕੇ ਸਾਡੇ ਭੰਗੜਾ ਪਾਉਣਾ ਸੀ, ਅੱਗੇ ਨਹੀਂ ਹੋਣਾ ਸਾਡੇ ਦੋ ਦੇ। ਤੇ ਉਹਨਾਂ ਨੇ ਤੁਸੀਂ ਆਪਦੀ, ਜਿਸ ਤਰ੍ਹਾਂ ਉਹ ਸਿੰਗਰ ਮੈਨੂੰ ਆਂਹਦਾ ਸੀ, ਕੀ ਉਹਦਾ ਨਾਂ ਸੀ ਆਪਣਾ, ਚਲੋ ਮੈਨੂੰ ਕੀ ਜਲਦੀ ਚ ਨਾਂ, ਗੁਰਪ੍ਰੀਤ ਢੱਟ, ਉਹਨੇ ਆਪਣਾ ਜੋ ਉੱਥੇ ਦੂਰਦਰਸ਼ਨ ਤੇ ਗੀਤ ਪੇਸ਼ ਕੀਤਾ ਤੇ ਉਹਨੇ ਮੈਨੂੰ ਕਿਹਾ ਸੀ ਵੀ ਵੀਰ, ਤੂੰ ਮੇਰੇ ਲਾਗੇ ਹੋ ਕੇ ਭੰਗੜਾ ਪਾਉਣਾ ਵਾ, ਤੇਰਾ ਫੇਸ ਸਭ ਤੋਂ ਵੱਧ ਦਿਸਣਾ ਚਾਹੀਦਾ, ਮੈਨੂੰ ਇਸ ਤਰ੍ਹਾਂ ਦਾ ਪਰਸਨੈਲਿਟੀ ਬੰਦਾ ਚਾਹੀਦਾ। ਇੱਕ ਬੰਨੇ ਪ੍ਰਭਾ ਸੀ, ਉਹਨਾਂ ਦਿਨਾਂ 'ਚ ਪੰਜਾਬੀ ਗਿੱਧੇ ਭੰਗੜਿਆਂ ਦੀ ਰਾਣੀ ਪ੍ਰਭਾ। ਮੁੜ ਕੇ ਉਹਨੂੰ ਡਾਂਸਰ ਹੀ ਬਣਾਤਾ ਸਾਡੇ ਲੋਕਾਂ ਨੇ ਵਿਚਾਰੀ ਨੂੰ, ਸੱਭਿਆਚਾਰਕ ਜਿਹੀ ਕੁੜੀ। ਇੱਕ ਸਾਈਡ ਤੇ ਉਹ ਪਾਉਂਦੀ, ਇੱਕ ਸਾਈਡ ਤੇ ਮੈਂ ਭੰਗੜਾ ਪਾਉਣਾ। ਤੇ ਆਹ ਗੱਲ ਤੇ ਆਹ ਬਾਤ ਸੀ। ਪਰ ਹੈਰਾਨਗੀ ਆ ਯਾਰ, ਆਹ ਕਮਾਲ ਹੋ ਗਈ ਅੱਜ ਕੱਲ੍ਹ ਦੇ ਆ ਤੇ ਭੰਗੜੇ 'ਚ ਹੀ ਬੜਾ ਚੁੱਕਦੇ। ਮੈਨੂੰ ਫਿਰ ਹੁਣ ਵਾਪਸੀ ਆਉਣਾ ਪੈਣਾ ਜੇ ਤੇ ਮੈਂ ਫੇਰ ਚੈਲੰਜ ਦੇ ਦੇਣਾ ਜੇ 45 ਤੋਂ 50 ਵਾਲਾ। ਹਾਂਜੀ, ਆਪਾਂ ਜੇ 47 ਟੱਪੇ, ਤੁਹਾਨੂੰ ਦੱਸਿਆ, 50 ਨੂੰ ਪਹੁੰਚਣ ਵਾਲੇ। 45 ਤੋਂ 50 ਵਾਲਾ ਆਓ, ਪੂਰੇ ਪੰਜਾਬ ਕੀ ਪੂਰੇ ਵਰਲਡ 'ਚ ਆਓ ਇੱਧਰ, ਵੇਖੀਏ ਭੰਗੜਾ ਪਾ ਕੇ ਤੇ ਕਿਹਨੂੰ ਸਲੂਟ ਤੇ ਤਾੜੀਆਂ ਕਿਤੇ ਵੱਜਦੀਆਂ। ਮੈਂ ਫੇਰ ਕੋਈ ਨਾ ਕੋਈ ਇਸ ਬੰਨੇ ਪੰਗਾ ਲੈ ਲੈਣਾ ਜੀ। ਤੇ ਮੈਂ ਜਿੱਥੇ ਪੰਗਾ ਲੈ ਲਾਂ, ਤੁਹਾਨੂੰ ਪਤਾ ਫਿਰ ਮੈਂ ਪਿਛਾਂਹ ਨਹੀਂ ਹਟਦਾ ਹੁੰਦਾ, ਮੈਂ ਤੇ ਫਿਰ ਧੂੜਾਂ ਪੱਟ ਦਿੰਦਾ ਹੁੰਦਾ ਜੀ। ਤੇ ਹੁਣ ਮੈਂ ਤਿਆਰੀ ਕਰਨ ਲੱਗਾ ਤੇ ਫੇਰ ਆਹ ਹੜ੍ਹਾਂ ਹੁੜਾਂ ਵਾਲਾ ਕੰਮ ਨਿਬੇੜ ਲਈਏ। ਭੰਗੜੇ ਦੀ ਮੈਂ ਤਿਆਰੀ ਕਰਨ ਲੱਗਾ ਤੇ ਮੈਂ ਭੰਗੜਾ ਇਕੱਲੇ ਨਹੀਂ ਪਾਉਣਾ। ਮੈਂ ਅੱਗੇ ਆਖਿਆ, ਮੈਂ ਕਿਹਾ ਵੀ ਕਮਲਿਓ, ਜੇ ਮੈਂ ਹਿੱਲੂੰਗਾ ਤੇ ਤੁਹਾਨੂੰ ਵੀ ਨਾਲ ਕਮਲਿਆਂ ਨੂੰ ਸਾਰਿਆਂ ਨੂੰ ਨਾਲ ਖੜੂੰਗਾ। ਤੇ ਇਸ ਤਰ੍ਹਾਂ ਹੀ ਆ, ਜੇ ਮੈਂ ਭੰਗੜੇ 'ਚ ਕੋਈ ਅੱਗੇ ਜਾਊਂਗਾ ਤੇ ਮੈਂ ਤੁਹਾਨੂੰ ਵੀ ਸਿਖਾਊਂਗਾ, ਫ੍ਰੀ ਸਿਖਾਊਂਗਾ ਕਈਆਂ ਨੂੰ। ਆ ਮੇਰੇ ਤੋਂ ਤੇ ਯਾਰ, ਫੇਰ ਉਹ ਗੱਲ, ਮੇਰੇ ਤੋਂ ਭੰਗੜਾ ਕਿੰਨਾ ਨਹੀਂ ਸਿੱਖਿਆ। ਉਹਨਾਂ ਟਾਈਮਾਂ 'ਚ ਸਾਡੇ ਪ੍ਰਾਇਮਰੀ ਸਕੂਲ ਦੇ ਮਾਸਟਰ, ਸਾਡੇ ਬੜੇ ਬੜੇ ਮਾਸਟਰ ਜਿਹੜੇ ਉੱਥੇ ਪ੍ਰਾਇਮਰੀ ਸਕੂਲਾਂ 'ਚ ਆਉਂਦੇ ਹੁੰਦੇ ਸੀ ਸਾਡੇ, ਬਲਰਾਜ ਪਲਾਸੌਰ ਵਰਗੇ, ਉਹਨਾਂ ਦੀ ਟੀਮ, ਮਾਸਟਰਾਂ ਨੂੰ ਮੈਂ ਭੰਗੜਾ ਸਿਖਾਉਂਦਾ ਹੁੰਦਾ ਉਹਨਾਂ ਦਾ। ਅੱਜ ਤੋਂ 30 ਸਾਲ ਪਹਿਲਾਂ ਮੈਂ ਮਾਸਟਰਾਂ ਨੂੰ ਭੰਗੜੇ ਸਿਖਾ ਛੱਡੇ ਆ। ਬੜੇ ਬੜੇ ਲੋਕਾਂ ਨੂੰ ਮੈਂ ਸਟੈਪ ਦੱਸ ਛੱਡੇ ਆ ਵੀ ਭੰਗੜਾ ਇੱਥੋਂ ਬੜੇ ਬੜਿਆਂ ਨੂੰ, ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ। ਤੇ ਚਲੋ ਬਾਕੀ ਪਾਉਣੇ ਹੁਣ ਭੰਗੜਾ, ਵਿਖਾਉਣੇ ਤੁਹਾਨੂੰ ਭੰਗੜੇ ਅਸੀਂ ਵੀ ਪਾ ਕੇ ਵੀ ਭੰਗੜੇ ਪਾਉਂਦੇ ਰਹੇ ਜੇ ਤੇ ਉਦੋਂ ਵੀ ਪਾਉਣੇ ਤੇ ਅਜੇ ਵੀ ਕਿਤੇ ਕੁਛ ਨਹੀਂ ਹੋਇਆ। ਬਾਅਦ ਵੈਸੇ ਵੀ ਆਂਹਦੇ 40 ਸਾਲ ਤੋਂ ਬਾਅਦ ਉੱਡਦਾ ਹੁੰਦਾ ਇੱਕ ਵਾਰ, ਪੜ੍ਹ ਲਓ ਇਤਿਹਾਸ ਕਿਤੇ। ਹੁਣ ਫਿਰ ਮੈਂ ਉੱਡਣਾ ਜੇ ਭੰਗੜੇ 'ਚ, ਉੱਡਣ ਲੱਗਾ ਜੇ। ਆਓ ਫਿਰ ਬਰਾਬਰ ਵੇਖੀਏ ਕਿਹੜਾ ਪਾਉਂਦਾ ਭੰਗੜਾ।
ਇੱਕ ਭੰਗੜੇ 'ਚ ਨਾ ਇਹਨੂੰ ਭਾਈ ਨੂੰ ਬੜਾ ਮਸ਼ਹੂਰ ਕੀਤਾ ਸਾਰਿਆਂ ਤੇ। ਚਲੋ ਨਹੀਂ ਸੋਹਣਾ ਪਾਉਂਦਾ, ਮਸ਼ਹੂਰ ਕੀਤਾ, ਚਲੋ ਵਧੀਆ ਵਧੀਆ, ਬੜਾ ਸੋਹਣਾ ਵਾ ਕਿ ਮੈਂ ਤੇ ਵਕਤੋਂ ਹੀ ਨਹੀਂ ਕਰਦਾ, ਪਰ ਸਟੈਪ ਇਹਨੂੰ ਜ਼ਿਆਦਾ ਇੱਕ ਦੋ ਹੀ ਆਉਂਦੇ ਆ। ਹੁਣ ਤੇ ਕਮੈਂਟਾਂ 'ਚ ਵੀ ਲੋਕਾਂ ਨੇ ਆਖਣ ਲੱਗ ਪਏ, ਪਿਓ ਆ ਕੋਈ ਹੋਰ ਇੱਕ ਦੋ ਸਟੈਪ ਦੱਸ ਦੇ, ਅਸੀਂ ਉਹ ਪਾ ਲਈਏ। ਤੇ ਹੁਣ ਅਸੀਂ ਇਹੋ ਜਿਹੇ ਹਜ਼ਾਰਾਂ ਸਟੈਪ ਕੱਢ ਸਕਦੇ ਹਾਂ? ਹਾਂ, ਬੜੇ ਸਟੈਪ ਕੱਢਦੇ ਨੇ। ਮੈਨੂੰ ਸਟੈਪ ਤੇ ਅਸਰ ਆਪ ਹੀ ਤਿਆਰ ਕਰਨਾ ਹੁੰਦਾ ਨਾ, ਤੇ ਪਰ ਕਈ ਤੇ ਜਾਅਲੀ ਜਿਹੇ ਵੀ ਸਟੈਪ ਤਿਆਰ ਕਰੀ ਫਿਰਦੇ। ਮੈਂ ਹੁਣ ਤੁਹਾਨੂੰ ਵਿਖਾਊਂਗਾ ਪੁੱਠੇ ਸਿੱਧੇ ਭੰਗੜੇ ਵਾਲਿਆਂ ਦੇ ਸਟੈਪ। ਠੀਕ ਆ, ਕੋਈ ਤਰੀਕਾ ਹੁੰਦਾ, ਕੋਈ ਯੋਜਨਾ ਹੁੰਦੀ ਆ, ਬਣਾਉਣੇ ਆਪ ਹੀ ਪੈਣੇ ਆ। ਤੇ ਜਿਹੜੇ ਸੱਭਿਆਚਾਰਕ ਸਟੈਪ ਹੁੰਦੇ ਆ, ਜਿਵੇਂ ਯੱਕਾ, ਲੁੱਡੀ, ਧਮਾਲ, ਬੜਾ ਕੁਛ ਆ, ਮੋਰਨੀ, ਬੜੇ ਸਟੈਪ, ਉਹ ਜਿਹੜੇ ਓਰੀਜਨਲ ਸਟੈਪ ਉਹਨਾਂ ਤੋਂ ਹੀ ਬਣਨੇ ਸਾਰੇ ਅਗਾੜੀ ਸਟੈਪ। ਹੁਣ ਇਹਨੂੰ ਭਾਈ ਨੂੰ ਮਸ਼ਹੂਰ ਤੇ ਵੇਖੋ ਕਿੰਨਾ ਕਰਤਾ ਜਨਤਾ ਨੇ।
ਵੇ ਮੈਂ ਇੱਕ ਤੇਰੀ ਤਸਵੀਰ ਨੂੰ ਦੇਖਾਂ ਦਿਨ ਵਿੱਚ ਸੌ ਸੌ ਵਾਰ, ਵੇ ਤੂੰ ਦਿਲ ਦੀ ਧੜਕਣ ਬਣ ਗਿਆ। ਵੇ ਤੂੰ ਦਿਲ ਦੀ ਧੜਕਣ ਬਣ ਗਿਆ, ਵੱਜੇ ਦਿਲ ਵਿੱਚ ਤੇਰੀ ਤਾਰ, ਵੇ ਤੂੰ ਰੋਮ ਰੋਮ ਵਿੱਚ ਵਸ ਗਿਆ। ਵੇ ਤੂੰ ਰੋਮ ਰੋਮ ਵਿੱਚ ਵਸ ਗਿਆ, ਮੇਰੀ ਜਿੰਦ ਦਾ ਦਾਅਵੇਦਾਰ, ਵੇ ਮੈਂ ਤੇਰੇ ਉੱਤੇ ਮਰ ਮਿਟੀ। ਵੇ ਮੈਂ ਤੇਰੇ ਉੱਤੇ ਮਰ ਮਿਟੀ, ਤੇਰਾ ਮੁਖੜਾ ਵੇਂਹਦਿਆਂ ਸਾਰ, ਵੇ ਮੈਂ ਤੇਰੇ ਉੱਤੇ ਮਰ ਮਿਟੀ।
ਹੁਣ ਮਸ਼ਹੂਰ ਤੇ ਇਹਨੂੰ ਪੂਰਾ ਕੀਤਾ ਵਾ, ਲੋਕਾਂ ਨੇ ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਸ਼ੁਰੂ ਤੋਂ ਦਿੱਤਾ, ਤੇ ਹੁਣ ਥੋੜ੍ਹਾ ਕਮੈਂਟਾਂ 'ਚ ਇਹਨੂੰ ਆਖਣ ਲੱਗ ਪਏ, ਭਰਾਵਾ ਤੂੰ ਇੱਕੋ ਸਟੈਪ ਨਾ ਮਾਰੀ ਜਾਇਆ ਕਰ, ਹੋਰ ਵੀ ਕੋਈ ਦੱਸ। ਤੇ ਉਸ ਤਰ੍ਹਾਂ ਪੈਂਦਾ ਪੂਰਾ ਉੱਡਣ ਆ, ਉੱਡਣ ਨੂੰ ਪੈਂਦਾ, ਪਰ ਬਾਜ ਦੇ ਸਾਹਮਣੇ ਫਿਰ ਔਖਾ ਹੋ ਜਾਣਾ ਈ ਉੱਡਣਾ ਜੇ ਕਿਤੇ ਮੇਰੇ ਭੰਗੜੇ ਟਕਰਾ ਹੋ ਗਏ। ਤੇ ਚਲੋ ਕੋਈ ਨਹੀਂ, ਸੀਨੀਅਰ ਆ ਬੰਦਾ, ਵਧੀਆ ਪਾਉਂਦਾ ਵਾ, ਸੋਹਣੀ ਗੱਲ ਆ। ਪਰ ਇੱਕ ਮਾੜੀ ਗੱਲ ਵੀ ਆ ਨਾ ਵੀ ਯਾਰ ਤੂੰ ਇੰਨਾ ਪੁਰਾਣਾ ਬੰਦਾ ਵਾ, ਤੂੰ ਆਪ ਦਾ ਇੱਕੋ ਹੀ ਸਟੈਪ ਲੋਕਾਂ ਨੂੰ ਵਿਖਾਈ ਜਾਂਦਾ, ਪਵਾਈ ਜਾਂਦਾ ਵਾ। ਤੂੰ ਇੱਕ ਆਪਣਾ ਚੈਨਲ ਦੇ ਉੱਤੇ ਸਟੈਪ ਦੱਸ ਲੋਕਾਂ ਨੂੰ, ਭੰਗੜੇ ਦੇ ਸਟੈਪ ਦੱਸ ਵੀ ਆ ਇੱਕ ਯੱਕਾ ਲੁੱਡੀ, ਆ ਧਮਾਲ, ਇੱਕ ਇੱਕ ਸਟੈਪ, ਸਿਰਫ 10 ਸਟੈਪ ਸਿਖਾ ਲੋਕਾਂ ਨੂੰ। ਭੰਗੜੇ ਦੇ ਵੀਰੋ, ਸਿਰਫ 10 ਤੋਂ 20 ਸਟੈਪ ਸਿਖਾ ਦਾਂ ਨਾ ਮੈਂ ਤੁਹਾਨੂੰ, ਰੋਜ਼ ਦਾ ਇੱਕ ਸਟੈਪ, ਰੋਜ਼ ਦਾ ਵੀ ਇੱਕ ਕਿਉਂ, ਮਹੀਨੇ 'ਚ ਸਿਰਫ 15, ਮਤਲਬ 2 ਦਿਨਾਂ 'ਚ ਇੱਕ ਸਟੈਪ ਰਿਹਰਸਲ ਕਰਾਊਂਗਾ। ਤੇ ਮੈਨੂੰ ਪਤਾ ਵਾ ਮੈਂ ਮਹੀਨੇ ਦੇ ਵਿੱਚ ਇਹੋ ਜਿਹਾ ਬੰਦਾ ਚੰਡ ਦੂੰ ਨਾ ਭੰਗੜੇ 'ਚ, ਉੱਡਦਾ ਫਿਰੂ, ਬਾਜ ਵਾਂਗੂ ਉੱਡੂਗਾ ਫਿਰ ਮੁੜ ਕੇ, ਜੇ ਆਪਣੀ ਆਈ ਤੇ ਆ ਜਾਂਦੇ ਸਿਖਾਉਣ ਤੇ। ਪਰ ਟਾਈਮ ਨਹੀਂ, ਥੋੜ੍ਹਾ ਜਿਹਾ ਮੁਸ਼ਕਲਾਂ ਕਈ। ਤੇ ਚਲੋ ਕੋਈ ਨਹੀਂ, ਵੇਖਦੇ ਆ ਜੀ। ਭੰਗੜਾ ਤੇ ਮੈਂ ਆਪਣੇ ਬੰਟੀ ਗੰਡੀਵਿੰਡ ਵਨਰਾਜ ਢਿੱਲੋਂ ਨੂੰ, ਸ਼ਾਹ ਨੂੰ ਸਿਖਾ ਛੱਡਿਆ ਸਟੂਡੀਓ ਦੇ ਪਿਛਲੇ ਪਾਸੇ। ਇਹਨੂੰ ਮੈਂ ਸਿਖਾ ਛੱਡਿਆ ਉੱਥੇ, ਇਹਦੀ ਆਉਂਦਾ ਹੁੰਦਾ ਖਾਲੜੇ ਮੰਡੀ ਦੇ ਵਿੱਚ, ਸਾਡੀ ਮਿਰਚ ਦੀ ਮੰਡੀ ਮਸ਼ਹੂਰ ਸੀ ਤੇ ਉੱਥੇ ਆਉਂਦਾ ਹੁੰਦਾ ਸੀ। ਇਹਨੇ ਮੇਰੇ ਸਟੂਡੀਓ 'ਚ ਜਾਨ ਖਾਧੀ ਹੁੰਦੀ, ਮੇਰੇ ਭੰਗੜੇ ਦੇ ਸਟੈਪ ਇੱਕ ਦੋ ਸਿਖਾ। ਅੱਜ ਕੱਲ੍ਹ ਅਸੀਂ ਰੁੱਸੇ ਫਿਰਦੇ ਆਂ, ਰੁੱਸਿਆ ਮੈਂ ਵੀ ਇਹਦੇ ਨਾਲ, ਇਹ ਪੁੱਠੇ ਕੰਮ ਨਹੀਂ ਕਰਨੋਂ ਹਟਦਾ। ਇਹ ਮੇਰੇ ਨਾਲ ਰੁੱਸਿਆ, ਮੈਂ ਇਹਦੇ ਨਾਲ ਰੁੱਸਿਆ। ਮੈਂ ਬੰਦਾ ਗਲਤ ਬਰਦਾਸ਼ਤ ਨਹੀਂ ਕਰਦਾ, ਮੈਂ ਸੁਧਾਰਨੇ ਚਾਹੁੰਦਾ ਭਰਾ ਜਿਹੜੇ ਆ। ਮੈਂ ਚਾਹੁੰਦਾ ਵੀ ਸੁਧਰ ਜਾਓ, ਬੰਦੇ ਦੇ ਪੁੱਤ ਬਣ ਜਾਓ। ਮਾਂ ਪਿਓ ਦੇ ਸਾਰਿਆਂ ਨੇ ਖੁੱਲ੍ਹੀ ਛੁੱਟੀ ਦਿੱਤੀ ਮੈਨੂੰ, ਯਾਰਾਂ ਦੋਸਤਾਂ ਨੂੰ, ਵੀ ਸਾਡਾ ਮੁੰਡਾ ਕੋਈ ਗਲਤੀ ਕਰੇ ਤੇ ਇਹਨੂੰ ਖੁੱਲ੍ਹੀ ਛੁੱਟੀ ਆ, ਲਿਹਾਜ਼ ਨਹੀਂ ਕਰਨਾ, ਸਿੱਧਾ ਕਰਨਾ। ਇਹ ਥੋੜ੍ਹਾ ਰੁੱਸਿਆ ਰੁੱਸਿਆ ਫਿਰਦਾ, ਕੋਈ ਨਹੀਂ, ਕਰ ਲਾਂਗੇ ਹਿਸਾਬ ਕਿਤਾਬ ਇਦਾਂ।
Verse of the music. ਉਹ ਕਣਕ ਬੰਨੀ ਜੇ ਰੰਗ ਦਾ ਮੁੰਡਾ ਦਿਲ ਤੋਂ ਪੂਰਾ ਗੋਰਾ ਨੀ, ਨੇਫੇ ਨਾਲ ਜੋ ਬੱਲੀਆਂ ਜੱਟ ਤੇ 14 ਲੱਖ ਦਾ ਘੋੜਾ ਨੀ। ਗੱਡੀ ਰੱਖੀ ਕਾਲੀ ਬੱਲੀਏ, ਵੀਲ ਕਰੋਮਾਂ ਵਾਲੀ ਬੱਲੀਏ, ਨੁੱਕਰ ਕੰਨੇ ਹਾਰ ਦੀ ਏ, ਇੱਕ ਸਟੈਫਰਡਸ਼ਾਇਰ ਦਾ ਜੋੜਾ ਨੀ। ਮੁੰਡਾ ਵੇਖਣ ਵਾਲੀ ਚੀਜ਼ ਕੁੜੇ, ਡਾਇਮੰਡ ਦਾ ਏ ਪੀਸ ਕੁੜੇ, ਫੰਕੀ ਜਿਹਾ ਅਟਾਇਰ ਜੱਟ ਦਾ, ਗੱਲਾਂ ਕਰੇ ਸਵੀਟ ਕੁੜੇ। ਨੀ ਗੱਭਰੂ, ਉਹ ਬੋਰਨ ਟੂ ਫਲਾਈ ਬੱਲੀਏ, ਨੀ ਗੱਭਰੂ, ਨਾ ਰੈਪੋ ਰੱਖੀ ਹਾਈ ਬੱਲੀਏ, ਨੀ ਗੱਭਰੂ, ਨੀ ਨੈਚੁਰਲ ਸਫਾਈ ਬੱਲੀਏ, ਨੀ ਗੱਭਰੂ, ਨੀ ਗੱਭਰੂ, ਨੀ ਗੱਭਰੂ। ਉਹ ਸ਼ੈਲਬੀ ਵਰਗੇ ਮੁੰਡੇ ਉੱਤੇ ਨਾ ਲਾਉਂਦੀ ਏ ਬੈਟ ਕੁੜੇ, ਮਾਈਂਡ ਦੇ ਵਿੱਚ ਡਿਟਰਮੀਨੇਸ਼ਨ ਐਮ ਗੋਲ ਸੈੱਟ ਕੁੜੇ। ਰੇਟ ਲਈ ਵਿਕਦੇ ਰੂਸ ਕੁੜੇ, ਲਾਈਫ ਸਟਾਈਲ ਐ ਲੂਸ ਕੁੜੇ, ਯਾਰ ਵੈਰ ਤੇ ਕਾਰਾਂ ਨੂੰ ਮਰਜ਼ੀ ਨਾਲ ਕਰਦਾ ਚੂਜ਼ ਕੁੜੇ। ਓ ਨੀ ਗੱਭਰੂ, ਉਹ ਗੱਲਾਂ ਤੋਂ ਨਾ ਮੀਣ ਬੱਲੀਏ, ਨੀ ਗੱਭਰੂ, ਉਹ ਯਾਰਾਂ ਦਾ ਡ੍ਰੀਮ ਬੱਲੀਏ, ਨੀ ਗੱਭਰੂ, ਸ਼ੌਕੀਨੀ ਪਿੱਛੋਂ ਗੀਕ ਬੱਲੀਏ, ਨੀ ਗੱਭਰੂ, ਨੀ ਗੱਭਰੂ, ਨੀ ਗੱਭਰੂ। ਉਹ ਚੜ੍ਹੇ ਸਰੂਰ ਨੀ ਟੀਨਏਜ ਦਾ, ਤੇ ਟੌਕਸਿਕ ਜਿਹੀ ਆ ਚਾਲ ਬਿੱਲੋ। ਹਰਮਨ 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 ਨੀ, ਮੋਢੇ ਤੇ ਰੱਖਦਾ ਕਾਲ ਬਿੱਲੋ। ਡਿਸਟ੍ਰਿਕਟ ਆ ਸੰਗਰੂਰ ਕੁੜੇ, ਖੂਨ ਦੇ ਵਿੱਚ ਗਰੂਰ ਕੁੜੇ, ਜੈਲਸੀ ਹੇਟ ਤੇ ਈਗੋ ਬੱਲੀਏ, ਤਿੰਨੋਂ ਚੀਜ਼ਾਂ ਦੂਰ ਕੁੜੇ।
ਨੀ ਗੱਭਰੂ ਤੂੰ ਸ਼ੌਕ ਬਿੱਲੋ ਮਹਿੰਗੇ ਫੋਨ ਦਾ ਨੀ ਗੱਭਰੂ, ਨੀ ਥੋੜਾ ਥੋੜਾ ਰਾਹ ਫਟਾਉਣ ਦਾ ਨੀ ਗੱਭਰੂ, ਨੀ ਪਿੱਛੋਂ ਕਾਲ ਮੈਂ ਤੇ ਲਾਉਣ ਦਾ ਨੀ ਗੱਭਰੂ, ਨੀ ਗੱਭਰੂ। ਖਿੱਚ ਕੇ।